ਸਤਿ ਸ਼੍ਰੀ ਅਕਾਲ ਜੀ, ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਆਪਾਂ ਆਏ ਆ ਜੀ ਆਸੀ ਕਲਾਂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ। ਬੜਾ ਸੋਹਣਾ ਪਿੰਡ ਆ ਤੇ ਬੜਾ ਸੁਣਿਆ ਇਸ ਪਿੰਡ ਬਾਰੇ। ਤੇ ਚਲੋ ਅੱਜ ਆਪਾਂ ਪਿੰਡ ਦੇਖਦੇ ਵੀ ਆ ਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਤੋਂ ਪਹਿਲਾਂ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚਲੋ ਜੀ, ਆਪਾਂ ਚੱਲਦੇ ਹਾਂ ਜੀ ਪਿੰਡ ਆਸੀ ਕਲਾਂ। ਕਰਨ ਤੋਂ ਪਹਿਲਾਂ ਆਸੀ ਪਿੰਡ ਦੇ ਵਿੱਚ ਨਾ ਇੱਕ ਪੁਰਾਣਾ ਪੁਲ ਹੁੰਦਾ, ਦੇਖੋ ਨਹਿਰ ਦੇ ਨਾਲ ਬਣਿਆ ਹੋਇਆ ਪੁਰਾਣਾ ਪੁਲ, ਤੇ ਵਾਹਵਾ ਦਰਖਤ ਬੋਹੜ ਦੇ ਲੱਗੇ ਹੋਏ ਆ ਤੇ ਵਾਹਵਾ ਹੀ ਸ਼ਾਂਤ ਜਿਹਾ ਮਾਹੌਲ ਆ ਤੇ ਬੜਾ ਵਧੀਆ ਲੱਗ ਰਿਹਾ ਸੀ। ਮੈਂ ਕਿਹਾ ਚਲੋ ਤੁਹਾਨੂੰ ਜ਼ਰੂਰ ਦਿਖਾਉਣਾ ਪਿੰਡ ਐਂਟਰ ਕਰਨ ਤੋਂ ਪਹਿਲਾਂ। ਸੋ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਵਿਊ ਕਿੱਦਾਂ ਦਾ ਲੱਗ ਰਿਹਾ। ਬਈ ਇਹ ਜੋ ਤੁਸੀਂ ਪਿੰਡ ਦੇਖ ਰਹੇ ਹੋ ਮੇਰੇ ਸਾਹਮਣੇ, ਸੋ ਇਹ ਆ ਪਿੰਡ ਜੀ ਆਸੀ ਕਲਾਂ। ਸੋ ਇਹ ਪਿੰਡ ਦੀ ਮੇਨ ਗਲੀ ਹੈ ਜੀ। ਤੇ ਚਲੋ ਆਪਾਂ ਵੀਡੀਓ ਅੱਗੇ ਸ਼ੁਰੂ ਕਰਦੇ ਹਾਂ ਜੀ, ਆਪਾਂ ਦੇਖਦੇ ਹਾਂ ਹੌਲੀ ਹੌਲੀ ਕਰਕੇ ਸਾਰਾ ਪਿੰਡ। ਇਹ ਹੈ ਜੀ ਪਿੰਡ ਆਸੀ ਕਲਾਂ। ਸੋ ਬੜਾ ਵਧੀਆ ਪਿੰਡ ਲੱਗ ਰਿਹਾ ਹੈ ਤੇ ਬਾਕੀ ਚਲੋ ਆਪਾਂ ਹੌਲੀ ਹੌਲੀ ਕਰਕੇ ਦੇਖਦੇ ਹਾਂ ਸਾਰਾ ਪਿੰਡ। ਇਹ ਇਹ ਹੈ ਜੀ ਪਿੰਡ ਆਸੀ ਕਲਾਂ ਤੇ ਬੜਾ ਸੋਹਣਾ ਇੱਥੇ ਵੀ ਇੱਕ ਪੁਰਾਣਾ ਚੁਬਾਰਾ ਆ ਤੇ ਨਾਲ ਹੀ ਇੱਥੇ ਪਿੰਡ ਦੀ ਇੱਕ ਸੱਥ ਆ, ਦੇਖੋ ਤੁਸੀਂ। ਤੇ ਪਰਲੇ ਪਾਸੇ ਦਰਵਾਜ਼ਾ ਇੱਕ ਪੁਰਾਣਾ, ਸੋ ਚਲੋ ਆਪਾਂ ਉਹ ਦੇਖਦੇ ਹਾਂ। ਸੋ ਇਹ ਹੈ ਜੀ ਪਿੰਡ ਆਸੀ ਕਲਾਂ ਦਾ ਪੁਰਾਣਾ ਦਰਵਾਜ਼ਾ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਬਣਾ ਰੱਖਿਆ ਤੇ ਵਾਹਵਾ ਵਧੀਆ ਲੱਗ ਰਿਹਾ। ਸੋ ਆ ਪਿੰਡ ਆਸੀ ਕਲਾਂ 'ਚ ਬਜ਼ੁਰਗ ਬੈਠੇ ਨੇ ਤੇ ਬੜੇ ਵਧੀਆ ਲੱਗ ਰਹੇ ਆ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਤੁਸੀਂ? ਆ ਤੁਹਾਡੇ ਮੈਂ ਇੱਧਰੋਂ ਲੰਘਦਾ ਨਾ ਇੱਕ ਦਰਵਾਜ਼ਾ ਦੇਖਿਆ, ਵਾਹਵਾ ਪੁਰਾਣਾ, ਇਹ ਚੁਗਾਠਾਂ ਪੁਰਾਣੀਆਂ ਨੇ ਹਨਾ। ਕੁਛ ਇਹਦੇ ਬਾਰੇ ਦੱਸੋਗੇ ਕਦੋਂ ਕੁ ਦੀਆਂ ਨੇ ਇਹ, ਜਾਂ ਇਹ ਡਿਜ਼ਾਈਨ ਕਦੋਂ ਦਾ ਇਹ, ਕਿੰਨੇ ਕੁ ਪੁਰਾਣਾ ਦਰਵਾਜ਼ਾ ਇਹ ਤੁਹਾਡੇ ਕੋਲੇ ਆ?
ਇਹ ਤਾਂ ਤੁਸੀਂ ਚਾਲੀ ਸਾਲ ਦਾ ਜੀ ਮੈਨੂੰ ਹੋ ਗਏ ਇੱਥੇ ਕੰਮ ਕਰਦੇ ਨੇ, ਇਹ ਉਦੋਂ ਵੀ ਕਹਿੰਦੇ ਸੱਠ ਸੱਤਰ ਸਾਲ ਪਹਿਲਾਂ ਦੀਆਂ ਨੇ।
ਅੱਛਾ, ਇੱਕ ਮਿੰਟ ਮੈਂ ਦਿਖਾਉਣਾ ਥੋੜ੍ਹਾ ਜਿਹਾ ਤੁਹਾਨੂੰ ਇਹ।
ਹਾਂਜੀ।
ਸੋ ਪਹਿਲਾਂ ਕੁਛ ਪੁਰਾਣੇ ਦਰਵਾਜ਼ੇ ਨਾ ਇੱਦਾਂ ਦੇ ਹੁੰਦੇ ਸੀਗੇ। ਸੋ ਆ ਬਾਈ ਜੀ ਇੱਥੇ ਕੰਮ ਸਾਈਕਲ ਦਾ ਕੰਮ ਕਰਦੇ। ਸੋ ਇਹਨਾਂ ਦਾ ਮੈਂ ਦੇਖਿਆ ਤੇ ਬੜਾ ਸੋਹਣਾ ਦਰਵਾਜ਼ਾ ਲੱਗਿਆ ਇਹ। ਆਹ ਗਲੀਆਂ ਨੇ ਜੀ ਪਿੰਡ ਆਸੀ ਕਲਾਂ ਦੀਆਂ। ਸੋ ਬਹੁਤ ਵਧੀਆ ਲੋਕ ਨੇ ਇੱਥੇ ਵੀ। ਸੋ ਪਿੰਡਾਂ ਵਾਲੇ ਤਕਰੀਬਨ ਸਾਰੇ ਹੀ ਵਧੀਆ ਹੁੰਦੇ ਨੇ ਤੇ ਬੜਾ ਇੱਜ਼ਤ ਪਿਆਰ ਦਿੰਦੇ ਆ, ਮਾਣ ਦਿੰਦੇ ਆ। ਸੋ ਧੰਨਵਾਦ ਬਈ ਇਹਨਾਂ ਸਾਰਿਆਂ ਦਾ। ਜਿਹੜੋ ਬਾਹਰੋਂ ਆਪਾਂ ਇੱਕ ਘਰ ਦੇਖਦੇ ਸੀਗੇ, ਸੋ ਅੰਦਰਲੇ ਪਾਸੇ ਕੁਛ ਇੱਦਾਂ ਦਾ, ਇਹ ਬੜਾ ਪੁਰਾਣੇ ਡਿਜ਼ਾਈਨ ਦਾ, ਪੁਰਾਣੇ ਤਰੀਕੇ ਦਾ ਬਣਿਆ ਹੋਇਆ ਇਹ। ਸੋ ਉਹਨਾਂ ਦੇ ਗੇਟ ਆ, ਦਰਵਾਜ਼ੇ ਨੇ ਬੜੇ ਸੋਹਣੇ ਬਣਾਏ ਹੋਏ ਨੇ। ਉੱਨੀ ਸੌ ਚੌਂਤੀ ਦਾ ਬਣਿਆ ਹੋਇਆ ਇਹ ਘਰ ਆ ਜੋ ਤੁਸੀਂ ਦੇਖ ਰਹੇ ਹੋ।
ਬਈ ਇੱਕ ਸੱਥ ਤੇ ਦਰਵਾਜ਼ੇ ਦੇ ਨਾਲ ਜਿਹੜੀ ਗਲੀ ਸੀਗੀ, ਉੱਥੇ ਇੱਕ ਪੁਰਾਣਾ ਘਰ ਦੇਖਿਆ, ਦੇਖੋ ਤੁਸੀਂ ਲੱਗਦਾ। ਤੇ ਚਲੋ ਅੰਦਰ ਚੱਲ ਕੇ ਦੇਖਦਾ। ਇੱਕ ਛੋਟਾ ਜਿਹਾ ਦਰਵਾਜ਼ਾ ਕਹਿ ਲਓ ਜਾਂ ਗੇਟ ਬਣਿਆ ਹੋਇਆ, ਬੜਾ ਸੋਹਣਾ ਲੱਗ ਰਿਹਾ ਹੈ। ਬੜੀ ਸੋਹਣੀ ਗਲੀ ਹੈ ਇਹ, ਪੁਰਾਣੀ ਜਿਹੀ ਛੋਟੀ ਜਿਹੀ ਗਲੀ ਹੈ ਇਹ। ਸੋ ਆਹ ਦੇਖੋ ਤੁਸੀਂ, ਇੱਕ ਪੁਰਾਣਾ ਘਰ ਆ, ਬੰਦ ਪਿਆ ਪਰ ਇਹ, ਤੇ ਬੜਾ ਸੋਹਣਾ ਲੱਗਦਾ ਪਿਆ ਦੇਖੋ। ਆਹ ਆ ਉਹ ਘਰ। ਸੋ ਦੇਖੋ ਤੁਸੀਂ, ਬਹੁਤ ਵਧੀਆ ਲੱਗਦਾ ਪਿਆ ਇਹ ਜਦੋਂ ਆਪਾਂ ਇੱਧਰੋਂ ਦੇਖੀਏ ਨਾ ਅੰਦਰੋਂ ਗਲੀ ਚੋਂ ਦੀ, ਤੇ ਬਹੁਤ ਸੋਹਣਾ ਲੱਗਦਾ। ਬੰਦ ਪਏ ਆ ਘਰ ਇਹ ਵੀ। ਸੋ ਬਾਹਰ ਬੂਰ ਚਲੇ ਗਏ ਹੋਣਗੇ ਬਈ ਘਰ ਬਾਹਰ ਵਾਲੇ ਜਿਨ੍ਹਾਂ ਦੇ ਹੈਗੇ ਆ। ਸੋ ਪੁਰਖਿਆਂ ਦੀਆਂ ਉਹਨਾਂ ਦੀਆਂ ਹਵੇਲੀਆਂ ਨੇ ਇਹ। ਸੋ ਕੁਛ ਇੱਦਾਂ ਦੀਆਂ ਨੇ ਇਹ, ਤੇ ਬੜਾ ਵਧੀਆ ਮਾਹੌਲ ਹੈ ਇੱਥੇ ਵੀ। ਗਲੀਆਂ ਬਹੁਤ ਸੋਹਣੀਆਂ ਲੱਗਦੀਆਂ, ਛੋਟੀਆਂ ਛੋਟੀਆਂ, ਸਾਫ਼ ਸੁਥਰੀਆਂ ਨੇ। ਤਾਂ ਇੱਕ ਨਾਲ ਇੱਕ ਹੋਰ ਆਹ ਪੂਰੀ ਗਲੀ ਪੁਰਾਣੇ ਘਰਾਂ ਨਾਲ ਭਰੀ ਪਈ ਹੈ ਇਹ ਦੇਖੋ, ਬੰਦ ਪਏ ਨੇ। ਸੋ ਪਰ ਦੇਖਣ 'ਚ ਬਹੁਤ ਸੋਹਣੇ ਲੱਗ ਰਹੇ ਆ ਦੇਖੋ। ਇਹ ਅੱਜ ਪਿੰਡ ਆਸੀ ਕਲਾਂ ਦਾ ਗੁਰੂ ਘਰ ਗੁਰਦੁਆਰਾ ਸਾਹਿਬ। ਸੋ ਆ ਪਿੰਡ ਦੇ ਅੰਦਰ ਬਾਈ ਕਿਸੇ ਬਾਈ ਨੇ ਕੋਠੀ ਪਾਈ ਆ ਤੇ ਬਹੁਤ ਸੋਹਣੀ ਲੱਗ ਰਹੀ ਆ, ਤੇ ਮੈਂ ਚਲੋ ਤੁਹਾਨੂੰ ਵੀ ਦਿਖਾਵਾਂ ਇਹ। ਸੋ ਪੁਰਾਣੇ ਘਰਾਂ ਦੇ ਨਾਲ ਨਾਲ ਇਹ ਵੀ ਪਿੰਡਾਂ ਦੀ ਸ਼ਾਨ ਆ, ਨਵੀਆਂ ਕੋਠੀਆਂ। ਸੋ ਆ ਗੁਰੂ ਘਰ ਦੀ ਇਮਾਰਤ ਆ ਜੀ ਨਾਲ। ਸੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗ ਰਹੀ ਹੈ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਆ ਇੱਕ ਹੋਰ ਸਾਥਾ ਪਿੰਡ ਦੇ ਅੰਦਰ ਬਾਈ। ਸੋ ਇੱਥੇ ਵੀ ਵਾਹਵਾ ਰੌਣਕਾਂ ਲੱਗੀਆਂ ਹੋਈਆਂ ਨੇ। ਸੋ ਬਜ਼ੁਰਗ ਬੈਠੇ ਆ, ਗੱਲਾਂ ਬਾਤਾਂ ਕਰ ਰਹੇ ਆ ਤੇ ਬਹੁਤ ਵਧੀਆ ਨੇ। ਦਰਖਤ ਵਾਹਵਾ ਪੁਰਾਣਾ ਇਹ ਬੋਹੜ ਦਾ। ਯਾਰ ਪਿੰਡ ਦਾ ਬਹੁਤ ਸੋਹਣਾ ਮਾਹੌਲ ਆ, ਬਹੁਤ ਸ਼ਾਂਤ ਜਿਹਾ ਪਿੰਡ ਆ ਇਹ, ਤੇ ਬਹੁਤ ਸੋਹਣਾ ਲੱਗ ਰਿਹਾ। ਤੇ ਪਲੀਜ਼ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਜ਼ਰੂਰ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਜਾਂ ਆਸੀ ਕਲਾਂ ਪਿੰਡ ਕਿੱਦਾਂ ਦਾ ਲੱਗ ਰਿਹਾ। ਸੋ ਜ਼ਰੂਰ ਦੱਸਿਓ। ਮੈਨੂੰ ਤਾਂ ਆ ਕੇ ਇੱਥੇ ਬਹੁਤ ਵਧੀਆ ਲੱਗਦਾ। ਪਿੰਡ ਵੈਸੇ ਵੀ ਸ਼ਾਂਤ ਹੁੰਦੇ ਆ ਸ਼ਹਿਰੋਂ ਪਰੇ, ਤੇ ਬੜਾ ਵਧੀਆ ਮਾਹੌਲ ਹੁੰਦਾ ਇੱਥੇ।
ਸੋ ਇਹ ਹੈ ਜੀ ਪਿੰਡ ਦਾ ਦੇਸ਼ਪਤੀ ਗੁਰਦੁਆਰਾ ਆਸੀ ਕਲਾਂ ਦਾ ਜੀ, ਇਹਨੂੰ ਵੱਡਾ ਗੁਰਦੁਆਰਾ ਵੀ ਕਹਿੰਦੇ ਆ। ਸੋ ਕਾਫੀ ਪੁਰਾਣਾ ਬਣਿਆ ਹੋਇਆ ਇਹ ਵੀ ਤੇ ਬਹੁਤ ਸੋਹਣਾ ਲੱਗ ਰਿਹਾ ਸੀਗਾ। ਚਲੋ ਮੈਂ ਕਿਹਾ ਤੁਹਾਨੂੰ ਵੀ ਦਿਖਾਵਾਂ ਮੈਂ। ਧੰਨਵਾਦ ਸਰਦਾਰ ਜੀ ਦਾ ਤੇ ਮੈਨੂੰ ਇਜਾਜ਼ਤ ਦਿੱਤੀ ਵੀਡੀਓ ਬਣਾਉਣ ਦੀ, ਸੋ ਸ਼ੁਕਰੀਆ ਇਹਨਾਂ ਦਾ ਬਹੁਤ ਬਹੁਤ। ਇਹ ਜੋ ਤੁਸੀਂ ਗੁਰਦੁਆਰਾ ਸਾਹਿਬ ਦੀ ਇਮਾਰਤ ਦੇਖ ਰਹੇ ਹੋ ਨਾ, ਇਹ ਉੱਨੀ ਸੌ ਚੌਂਤੀ ਦੀ ਬਣੀ ਹੋਈ ਆ। ਸੋ ਇਹਨਾਂ ਨੇ ਇਮਾਰਤ ਨੂੰ ਬਚਾ ਰੱਖਿਆ ਤੇ ਨਾਲ ਹੀ ਗੁਰਦੁਆਰਾ ਸਾਹਿਬ ਦਾ ਨਵਾਂ ਹਾਲ ਤਿਆਰ ਕਰਕੇ ਉੱਧਰ ਚਲੇ ਗਏ। ਤੇ ਪਰ ਆ ਫਿਰ ਵੀ ਬਹੁਤ ਸੋਹਣੀ ਇਮਾਰਤ ਆ ਤੇ ਉੱਦਾਂ ਹੀ ਆ ਬਚਾ ਰੱਖੀ ਇਹਨਾਂ ਨੇ ਤੇ ਬੜਾ ਸੋਹਣਾ ਮੇਨਟੇਨ ਕਰਕੇ ਰੱਖਿਆ ਹੋਇਆ ਇਹਨਾਂ ਨੂੰ। ਇਹ ਸੀਗਾ ਜੀ ਪਿੰਡ ਆਸੀ ਕਲਾਂ, ਜ਼ਿਲ੍ਹਾ ਲੁਧਿਆਣਾ। ਕਾਫੀ ਪੁਰਾਣਾ ਪਿੰਡ ਆ, ਬਹੁਤ ਵਧੀਆ ਆ ਤੇ ਲੋਕ ਬਹੁਤ ਚੰਗੇ ਆ ਇੱਥੋਂ ਦੇ। ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਇੱਥੇ ਉੱਨੀ ਸੌ ਚੌਂਤੀ ਦਾ ਗੁਰਦੁਆਰਾ ਸਾਹਿਬ ਆ। ਤੇ ਤੁਹਾਨੂੰ ਪਿੰਡ ਕਿੱਦਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਚੈਨਲ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ ਤੇ ਮਿਲਦੇ ਆ ਕਿਸੇ ਹੋਰ ਅਗਲੇ ਵਲੋਗ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਧੰਨਵਾਦ।